ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ BHANGU HOMOEOPATHIC ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਗੱਲ ਕਰਦੇ ਹਾਂ ਜਿਹੜੇ ਬੰਦੇ ਬੋਲਦੇ ਟਾਈਮ ਹਕਲਾ ਕੇ ਬੋਲਦੇ ਆ ਜਾਂ ਫਿਰ ਤੁਤਲਾ ਕੇ ਬੋਲਦੇ ਆ, ਜਿਨ੍ਹਾਂ ਨੂੰ ਬੋਲਦੇ ਸਮੇਂ ਹੱਕ ਪੈਂਦੀ ਆ ਔਰ ਥੋੜੇ ਤੁਤਲੇ ਵੀ ਬੋਲਦੇ ਆ, ਉਹਨਾਂ ਦੇ ਲਈ ਅੱਜ ਆਪਾਂ ਇੱਕ ਹੋਮਿਓਪੈਥਿਕ ਦੀ ਬਹੁਤ ਵਧੀਆ ਮੈਡੀਸਨ ਦੱਸਾਂਗੇ, ਜਿਹੜੀ ਮੈਡੀਸਨ ਲੈਣ ਨਾਲ ਤੁਹਾਡੀ ਜਿਹੜੀ ਇਹ ਹੱਕ ਪੈਣ ਦੀ ਬਿਮਾਰੀ ਆ ਜਾਂ ਫਿਰ ਤੋਤਲਾ ਬੋਲਣ ਦੀ ਬਿਮਾਰੀ ਆ, ਉਹ ਬਿਲਕੁਲ ਠੀਕ ਹੋ ਜਾਊਗੀ। ਦੋਸਤੋ, ਇਹਦੇ ਵਿੱਚ ਦੋ ਤਰ੍ਹਾਂ ਦੇ ਕੇਸ ਹੁੰਦੇ ਆ। ਇੱਕ ਤਾਂ ਹੁੰਦੇ ਆ ਜਦੋਂ ਬੱਚੇ ਸ਼ੁਰੂ ਤੋਂ ਹੀ ਬਾਏ ਬਰਥ, ਜਨਮ ਤੋਂ ਹੀ ਬੱਚੇ ਜਦੋਂ ਬੋਲਣਾ ਸ਼ੁਰੂ ਕਰਦੇ ਆ ਤਾਂ ਉਹ ਤੋਤਲੇ ਬੋਲਦੇ ਆ, ਤੇ ਫਿਰ ਬੱਚੇ ਜਿਉਂ-ਜਿਉਂ ਵੱਡੇ ਹੁੰਦੇ ਆ, ਕਈ ਵਾਰ ਫਿਰ ਬੱਚੇ ਜਦੋਂ ਤੇਜ਼ ਬੋਲਦੇ ਆ, ਥੋੜਾ ਸਪੀਡ ਨਾਲ ਗੱਲ ਕਰਦੇ ਆ, ਤਾਂ ਉਹਨਾਂ ਦੇ ਹੱਕ ਪੈਣੀ ਸਟਾਰਟ ਹੋ ਜਾਂਦੀ ਆ। ਇੱਕ ਤਾਂ ਇਹ ਕੇਸ ਹੁੰਦੇ ਆ ਔਰ ਇੱਕ ਹੁੰਦਾ ਸਪੀਚ ਡਿਸਆਰਡਰ। ਉੱਦਾਂ ਨਾਰਮਲੀ ਤਾਂ ਘਰ ਦੇ ਵਿੱਚ, ਫੈਮਿਲੀ ਦੇ ਵਿੱਚ, ਆਪਣੇ ਦੋਸਤਾਂ ਦੇ ਨਾਲ ਸਹੀ ਗੱਲ ਕਰਦੇ ਆ, ਨਾਰਮਲ ਗੱਲ ਕਰਦੇ ਆ, ਪਰ ਜਦੋਂ ਵੀ ਉਹ ਕਿਤੇ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਗੱਲ ਕਰਦੇ ਆ ਜਾਂ ਫਿਰ ਸਟੇਜ ਦੇ ਉੱਪਰ ਕੋਈ ਸਪੀਚ ਦੇਣੀ ਹੋਵੇ, ਉਦੋਂ ਨਰਵਸ ਹੋਣ ਕਰਕੇ ਉਹਨਾਂ ਦੇ ਹੱਕ ਪੈਣੀ ਸਟਾਰਟ ਹੋ ਜਾਂਦੀ ਆ ਜਾਂ ਫਿਰ ਥੋੜੇ ਬਹੁਤ ਸ਼ਬਦ ਤੋਤਲੇ ਬੋਲ ਜਾਂਦੇ ਆ। ਇਸ ਤਰ੍ਹਾਂ ਇਹ ਦੋਨੋਂ ਕੇਸਿਸ ਦੇ ਵਿੱਚ ਇਹ ਮੈਡੀਸਨ ਕੰਮ ਕਰੂਗੀ ਜਿਹੜੀ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ। ਦੋਸਤੋ, ਇਸ ਟਾਈਮ ਜਿਹੜੀ ਤੁਸੀਂ ਆ ਸਕਰੀਨ ਦੇ ਉੱਪਰ ਮੈਡੀਸਨ ਦੇਖ ਰਹੇ ਹੋ, stramonium 30 CH, ਇਹ ਮੈਡੀਸਨ ਲੈਣੀ ਆ ਤੁਸੀਂ ਜਿਨ੍ਹਾਂ ਦੇ ਹੱਕ ਪੈਂਦੀ ਆ ਔਰ ਜਿਹੜੇ ਤੋਤਲੇ ਬੋਲਦੇ ਆ, ਉਹਨਾਂ ਦੇ ਲਈ ਇਹ ਬਹੁਤ ਵਧੀਆ ਮੈਡੀਸਨ ਆ stramonium 30 CH। ਜਿਨ੍ਹਾਂ ਨੂੰ ਤਾਂ ਇਹ ਪ੍ਰੋਬਲਮ ਬਾਏ ਬਰਥ ਤੋਂ ਹੀ ਆ, ਛੋਟੇ ਹੁੰਦਿਆਂ ਤੋਂ ਹੀ ਆ, ਚਾਹੇ ਹੱਕ ਪੈਂਦੀ ਆ ਚਾਹੇ ਤੋਤਲੇ ਬੋਲਦੇ ਆ, ਉਹਨਾਂ ਨੇ ਤਾਂ ਇਹ ਮੈਡੀਸਨ ਰੋਜ਼ਾਨਾ ਦੋ ਟਾਈਮ 3 ਤੋਂ 4 ਮੰਥ ਰੈਗੂਲਰ ਲੈਣੀ ਆ। ਹੌਲੀ ਹੌਲੀ ਤੁਹਾਡੀ ਜਿਹੜੀ ਇਹ ਪ੍ਰੋਬਲਮ ਆ, ਉਹ ਬਿਲਕੁਲ ਠੀਕ ਹੋ ਜਾਊਗੀ। ਔਰ ਜਿਨ੍ਹਾਂ ਨੂੰ ਇਹ ਸਪੀਚ ਡਿਸਆਰਡਰ ਹੈ, ਵੀ ਕਦੇ-ਕਦੇ ਹੁੰਦਾ ਜਦੋਂ ਕੋਈ ਸਪੀਚ ਦੇਣੀ ਹੁੰਦੀ ਆ, ਚਾਰ ਬੰਦਿਆਂ ਦੇ ਸਾਹਮਣੇ ਗੱਲ ਕਰਨੀ ਹੁੰਦੀ ਆ, ਉਦੋਂ ਹੱਕ ਪੈਂਦੀ ਆ ਜਾਂ ਤੋਤਲੇ ਬੋਲਦੇ ਆ, ਉਹ ਇਹ ਮੈਡੀਸਨ ਨੂੰ ਇੱਕ ਮਹੀਨਾ ਲੈ ਸਕਦੇ ਆ, ਦੋ ਟਾਈਮ ਸਵੇਰੇ ਸ਼ਾਮ। ਉਹ ਇਹ ਮੈਡੀਸਨ ਨੂੰ ਘੱਟ ਟਾਈਮ ਲੈ ਸਕਦੇ ਆ। ਮਤਲਬ ਇਹ ਮੈਡੀਸਨ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਹੋਮਿਓਪੈਥਿਕ ਦੇ ਹਰ ਇੱਕ ਸਟੋਰ ਤੇ ਤੁਹਾਨੂੰ ਬੜੇ ਆਸਾਨੀ ਨਾਲ ਇਹ ਮੈਡੀਸਨ ਮਿਲ ਜਾਣੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਤੁਹਾਡੇ ਇਸ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।